ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਹਿਲਾਂ ਸੁਣਦੇ ਹਾਂ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਬਿਆਨ ਕਿ ਕਿਸ ਤਰ੍ਹਾਂ ਕੱਲ੍ਹ ਵਿਧਾਨ ਸਭਾ ਦੇ ਵਿੱਚ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਅੱਗ ਬਬੂਲਾ ਹੋਏ ਸ਼ੇਰ ਵਾਂਗੂ ਦਹਾੜੇ ਸੁਖਪਾਲ ਸਿੰਘ ਖਹਿਰਾ ਅਤੇ ਸੁਖਪਾਲ ਸਿੰਘ ਖਹਿਰਾ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਡੀਪ ਸਟੇਟ ਦੇ ਇਸ਼ਾਰਿਆਂ ਉੱਤੇ ਕੰਮ ਕਰ ਰਿਹਾ ਹੈ। ਪਹਿਲਾਂ ਵੀਡੀਓ ਸੁਣਦੇ ਹਾਂ, ਫਿਰ ਗੱਲ।
It is a discrimination planned by deep state of this country. ਜਿਹੜਾ ਵੀ ਉੱਥੇ ਰਾਜ ਕਰੂਗਾ, ਇੱਕ ਡੀਪ ਸਟੇਟ ਆ, ਉਹ ਇਕੱਲੇ ਪੰਜਾਬ ਨੂੰ ਨਹੀਂ, ਉਹ ਜੰਮੂ ਕਸ਼ਮੀਰ ਨੂੰ, ਜਿਹੜੀਆਂ ਘੱਟ ਗਿਣਤੀ ਦੀਆਂ ਸਟੇਟਸ ਨੇ, ਕੇਰਲਾ, South India and also states of North East, including Manipur, ਜੋ ਕੁਝ ਉੱਥੇ ਹੁਣੇ ਤਾਜ਼ਾ, ਉਹ ਐਕਸ਼ਨ ਸਾਰੇ ਡੀਪ ਸਟੇਟ ਦੇ ਨੇ। ਠੀਕ ਹੈ, ਮਗਰਲੀਆਂ ਸਰਕਾਰਾਂ, ਜੋ ਕਿ ਪੁਰਾਣੀਆਂ ਪਾਰਟੀਆਂ ਸੀ, ਉਹਨਾਂ ਨੇ ਜੋ ਕੁਝ ਕੀਤਾ ਉਹ ਗਲਤ ਸੀਗਾ। ਮੈਂ ਉਹਨੂੰ ਕੋਈ ਜਸਟੀਫਾਈ ਕਰਨ ਨਹੀਂ ਆ ਰਿਹਾ। ਫਰਜ਼ ਕਰੋ ਕਿ ਤੁਹਾਨੂੰ ਵੀ ਮੌਕਾ ਮਿਲ ਜਾਵੇ ਨਾ at the national level, this deep state will keep on operating. ਆ ਤੁਹਾਡੇ ਕੋਲ ਹੁਣ ਤਾਜ਼ਾ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਚੁਕਵਾਇਆ ਵਾ, ਉਹ ਡੀਪ ਸਟੇਟ ਦਾ ਹਿੱਸਾ ਵਾ। ਉਹਨਾਂ ਨੇ ਹੁਣੇ ਤਾਜ਼ਾ ਹੋਮ ਮਿਨਿਸਟਰ ਨੇ ਉੱਥੇ ਪਾਰਲੀਮੈਂਟ 'ਚ ਕਿਹਾ ਕਿ ਸਾਡੀ ਸਰਕਾਰ ਨਹੀਂ ਉੱਥੇ ਪੰਜਾਬ 'ਚ, ਲੇਕਿਨ ਅਸੀਂ ਜਿਹੜੇ ਕੋਈ ਗੱਲ ਕਰਦੇ ਨੇ, ਅਸੀਂ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਸਕਦੇ ਹਾਂ। That is the deep state. ਸੋ ਇਸ ਕਰਕੇ ਪਾਣੀ ਬਹੁਤ ਇੰਪੋਰਟੈਂਟ ਹੈ ਸਪੀਕਰ ਸਾਹਿਬ। ਦੁਨੀਆ ਦੇ ਵਿੱਚ ਇਸ ਵਕਤ ਆਪਣੇ ਦੇਸ਼ ਦਾ ਅਠਾਰਾਂ ਪਰਸੈਂਟ ਆਬਾਦੀ ਆ ਸਾਰੇ ਵਿਸ਼ਵ 'ਚ। ਅਠਾਰਾਂ ਪਰਸੈਂਟ ਦੇ ਹਿਸਾਬ ਨਾਲ ਸਾਡੇ ਕੋਲ ਪਾਣੀ ਨਹੀਂਗਾ, ਸਾਡੇ ਦੇਸ਼ ਕੋਲ ਹੀ ਹੈ ਨਹੀਂਗਾ। ਔਰ ਸਾਡੇ ਕੋਲ ਜਿਹੜਾ ਉੱਥੇ ਰਕਬਾ ਵਾ, ਉਹ ਇਸ ਵਕਤ ਕੱਲਾ ਦੋ ਪਰਸੈਂਟ ਲੈਂਡ ਮਾਸ ਹੈ ਵਰਲਡ ਦਾ ਇੰਡੀਆ ਦੇ ਕੋਲ। ਔਰ ਸਾਡੇ ਕੋਲ ਜਿਹੜਾ ਪੋਟੇਬਲ ਫਰੈਸ਼ ਵਾਟਰ ਹੈਗਾ, ਪੀਣ ਵਾਲਾ ਤੇ ਖੇਤੀ ਵਾਲਾ, ਉਹ ਸਿਰਫ ਚਾਰ ਪਰਸੈਂਟ ਹੈ। ਸੋ ਪਾਣੀ ਦੀ ਕਿੱਲਤ ਸਾਰੇ ਦੇਸ਼ ਵਿੱਚ ਪਹਿਲਾਂ ਹੀ ਹੈਗੀ ਆ। ਔਰ ਪੰਜਾਬ ਦੇ ਨਾਲ ਜੋ ਕੁਝ ਪਹਿਲਾਂ ਤੁਸੀਂ ਗਿਣਾਏ, ਜਿੰਨੇ ਸਮਝੌਤੇ, ਉਹ ਸਾਡਾ ਪਾਣੀ ਖੋਇਆ ਗਿਆ ਅਨਡਾਊਟਡਲੀ। ਤੇ ਸਾਡੇ ਅਸੀਂ ਸਾਡੇ ਕੋਲ ਜਦੋਂ ਹੋਰ ਕੋਈ ਬਦਲ ਨਹੀਂ ਸੀਗਾ, ਅਸੀਂ ਜਿਵੇਂ ਕਿਹਾ ਗਿਆ ਕਿ ਚੌਦਾਂ ਸਾਢੇ ਚੌਦਾਂ ਲੱਖ ਟਿਊਬਵੈੱਲ ਦਾ ਪਾਣੀ ਅਸੀਂ ਨੀਚੋਂ ਕੱਢ ਕੱਢ ਕੇ ਤੇ ਆਪਣੇ ਪਾਣੀ ਦਾ ਜਿਹੜਾ ਗਰਾਊਂਡ ਵਾਟਰ, ਉਹਨੂੰ ਬਹੁਤ ਵੱਡੇ ਪੱਧਰ ਤੇ ਤਬਾਹੀ ਕੀਤੀ ਹੈ।
ਇਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ ਕਿ ਜਿਹੜੇ ਧਰਨੇ ਚੁਕਵਾਏ ਗਏ ਨੇ, ਜਿਹੜੇ ਇਹ ਧੱਕੇ ਨਾਲ ਫੈਸਲੇ ਕਰਵਾਏ ਜਾ ਰਹੇ ਨੇ ਪਾਣੀਆਂ ਦੇ ਮੁੱਦਿਆਂ ਨੂੰ ਲੈ ਕੇ, ਇਹ ਡੀਪ ਸਟੇਟ ਯਾਨੀ ਕਿ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਹੁੰਦੀ ਹੈ, ਚਾਹੇ ਮੁੱਦਾ ਹੋਵੇ ਮਨੀਪੁਰ ਦਾ, ਮੁੱਦਾ ਹੋਵੇ ਕੇਰਲਾ ਦਾ, ਤਾਮਿਲਨਾਡੂ ਦਾ, ਘੱਟ ਗਿਣਤੀ ਵਾਲੇ ਜੰਮੂ ਅਤੇ ਕਸ਼ਮੀਰ ਦਾ ਅਤੇ ਸਿੱਖਾਂ ਦਾ। ਡੀਪ ਸਟੇਟ ਤਾਂ ਇਹ ਵੀ ਕਹਿੰਦੀ ਹੈ ਕਿ ਜੇਕਰ ਸਾਡੀ ਸਰਕਾਰ ਨਹੀਂ ਹੈ ਪੰਜਾਬ ਦੇ ਵਿੱਚ, ਫਿਰ ਵੀ ਭਾਈ ਅੰਮ੍ਰਿਤਪਾਲ ਖਾਲਸਾ ਉੱਤੇ ਐਨਐਸਏ ਲੱਗੀ ਹੋਈ ਹੈ। ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ। ਬਾਅਦ ਵਿੱਚ ਅਸੀਂ ਜਦੋਂ ਗੱਲਬਾਤ ਸੁਣੀ ਤੇ ਅੱਧ ਵਿਚਾਲੇ ਹੀ ਜਿਹੜਾ ਸਪੀਕਰ ਦੀ ਆਵਾਜ਼ ਬੰਦ ਕਰ ਦਿੱਤੀ ਗਈ ਸੁਖਪਾਲ ਸਿੰਘ ਖਹਿਰਾ ਦੀ, ਕਿਉਂਕਿ ਸੱਚ ਸੁਣਨ ਦਾ ਮਾਦਾ ਨਹੀਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਧਾਨ ਸਭਾ ਦੇ ਆਮ ਆਦਮੀ ਪਾਰਟੀ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਕੋਲ। ਇਹਨਾਂ ਕੋਲ ਮਾਦਾ ਨਹੀਂ ਕਿ ਅਸੀਂ ਡੀਪ ਸਟੇਟ ਦੇ ਮਿਲੀ ਭੁਗਤ ਸਾਡੀ ਹੋਈ ਹੈ, ਜਿਹੜੇ ਕਿਸਾਨਾਂ ਦੇ ਪੰਜਾਬ ਅਤੇ ਹਰਿਆਣਾ ਦੇ ਸ਼ੰਭੂ ਬਾਰਡਰ ਦਾ, ਖਨੌਰੀ ਬਾਰਡਰ ਦਾ ਧਰਨਾ ਚੁਕਾਇਆ ਗਿਆ ਹੈ। ਇਹ ਡੀਪ ਸਟੇਟ ਨੇ ਹੀ ਸਾਡੀ ਜਿਹੜੀ ਹੈ ਦੁਖਤੀ ਰਗ ਉੱਤੇ ਹੱਥ ਰੱਖਿਆ ਹੈ। ਲੇਕਿਨ ਜਦੋਂ ਇਹ ਗੱਲ ਰੱਖੀ ਸੁਖਪਾਲ ਸਿੰਘ ਖਹਿਰਾ ਨੇ, ਨਾਲ ਦੀ ਨਾਲ ਹੀ ਉਹਨਾਂ ਨੇ ਮਾਈਕ ਜਿਹੜਾ ਹੈ ਸੁਖਪਾਲ ਸਿੰਘ ਖਹਿਰਾ ਦਾ ਬੰਦ ਕਰ ਦਿੱਤਾ। ਧੰਨਵਾਦ।